ਜਿੱਥੇ ਪੈਰ ਪਾਇਆ ਸਤਿਗੁਰਾਂ ਨੂੰ ਤੇ ਆ ਕੇ, ਜਿੱਥੇ ਪੈਰ ਪਾਇਆ ਸਤਿਗੁਰਾਂ ਨੂੰ ਤੇ ਆ ਕੇ। ਵਿੱਚ ਗਿੱਧੇ ਦੇ ਆਈਆਂ ਕੁੜੀਆਂ ਆਈਆਂ ਬਣ ਭੰਡਾਰਾ, ਨੱਚ ਲੈ ਮੋਰਨੀਏ, ਪੰਜ ਪਤਾਸੇ ਵਾਰਾ, ਨੱਚ ਲੈ ਮੋਰਨੀਏ, ਪੰਜ ਪਤਾਸੇ ਵਾਰਾ, ਨੱਚ ਲੈ ਮੋਰਨੀਏ।
ਦੇਖੋ, ਬਹੁਤ ਹੀ ਵਧੀਆ ਅੱਜ ਗਵਰਨਮੈਂਟ ਕਾਲਜ ਆਫ ਗਰਲਸ ਨੇ ਉਪਰਾਲਾ ਕਰਾਇਆ ਹੈ, ਧੀਆਂ ਦਾ ਪ੍ਰੋਗਰਾਮ ਕਰਾਇਆ ਅੱਜ। ਅੱਜ ਧੀਆਂ ਦਾ ਤਾਂ ਨਹੀਂ, ਪਰ ਧੀਆਂ ਦਾ ਫੈਸਟੀਵਲ ਮਨਾਇਆ ਗਿਆ ਹੈ। ਸੋ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਉਪਰਾਲਾ ਸੀਗਾ ਕਾਲਜ ਵੱਲੋਂ ਤੇ ਬਹੁਤ ਹੀ ਸਾਡੇ ਬੱਚੇ ਟੈਲੈਂਟਡ ਨੇ ਕਿਸੇ ਵੀ ਫੀਲਡ 'ਚ। ਸਾਡੇ ਬੱਚੇ ਐਜੂਕੇਸ਼ਨ ਚ ਲਾ ਲਈਏ, ਸਪੋਰਟਸ ਚ ਲਾ ਲਈਏ, ਕੋਈ ਵੀ ਫੀਲਡ ਹੈ, ਸਾਡੇ ਬੱਚੇ ਕਿਤੇ ਵੀ ਪਿੱਛੇ ਨਹੀਂ ਗਏ।
ਮੈਮ, ਲੱਗਦਾ ਕਿ ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤੇ ਹੋ ਵੀ ਰਹੇ ਨੇ ਪੰਜਾਬ 'ਚ। ਅਸੀਂ ਵੱਖ-ਵੱਖ ਹਲਕਿਆਂ 'ਚ ਜਾਂਦੇ ਹਾਂ। ਸੋ ਧੀਆਂ ਦੇ ਫੈਸਟੀਵਲ ਜਿੰਨੇ ਇਸ ਸਰਕਾਰ 'ਚ ਹੋ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਰਕਾਰ 'ਚ ਹੋਏ ਨੇ। ਸੋ ਹਰ ਮੌਕਾ ਜਿੱਥੇ ਵੀ ਧੀਆਂ ਨੂੰ ਮਨਾਇਆ ਜਾ ਸਕਦਾ ਹੈ, ਧੀਆਂ ਦੀਆਂ ਖੁਸ਼ੀਆਂ ਨੂੰ ਮਨਾਇਆ ਜਾ ਸਕਦਾ ਹੈ, ਸਰਕਾਰ ਕੰਮ ਕਰ ਰਹੀ ਹੈ ਉਹਦੇ ਤੇ। ਤੇ ਜਿਹੜੇ ਗਿੱਧਾ, ਭੰਗੜਾ ਸਾਡੀ ਰੌਣਕ ਹੈ ਪੰਜਾਬ ਦੇ ਮੇਲੇ, ਉਹ ਇਦਾਂ ਹੀ ਵਸਦੇ ਰਹਿਣ, ਇਦਾਂ ਹੀ ਹੁੰਦੇ ਰਹਿਣ। ਦੇਖੋ, ਬਹੁਤ ਹੀ ਵਧੀਆ ਅੱਜ ਗਵਰਨਮੈਂਟ ਕਾਲਜ ਆਫ ਗਰਲਸ ਨੇ ਉਪਰਾਲਾ ਕਰਾਇਆ ਹੈ, ਧੀਆਂ ਦਾ ਪ੍ਰੋਗਰਾਮ ਕਰਾਇਆ ਅੱਜ। ਅੱਜ ਧੀਆਂ ਦਾ ਤਾਂ ਨਹੀਂ, ਪਰ ਧੀਆਂ ਦਾ ਫੈਸਟੀਵਲ ਮਨਾਇਆ ਗਿਆ ਹੈ। ਸੋ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਉਪਰਾਲਾ ਸੀਗਾ ਕਾਲਜ ਵੱਲੋਂ ਤੇ ਬਹੁਤ ਹੀ ਸਾਡੇ ਬੱਚੇ ਟੈਲੈਂਟਡ ਨੇ ਕਿਸੇ ਵੀ ਫੀਲਡ 'ਚ। ਸਾਡੇ ਬੱਚੇ ਐਜੂਕੇਸ਼ਨ ਚ ਲਾ ਲਈਏ, ਸਪੋਰਟਸ ਚ ਲਾ ਲਈਏ, ਕੋਈ ਵੀ ਫੀਲਡ ਹੈ, ਸਾਡੇ ਬੱਚੇ ਕਿਤੇ ਵੀ ਪਿੱਛੇ ਨਹੀਂ ਗਏ।
ਮੈਮ, ਲੱਗਦਾ ਕਿ ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤੇ ਹੋ ਵੀ ਰਹੇ ਨੇ ਪੰਜਾਬ 'ਚ। ਅਸੀਂ ਵੱਖ-ਵੱਖ ਹਲਕਿਆਂ 'ਚ ਜਾਂਦੇ ਹਾਂ। ਸੋ ਧੀਆਂ ਦੇ ਫੈਸਟੀਵਲ ਜਿੰਨੇ ਇਸ ਸਰਕਾਰ 'ਚ ਹੋ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਰਕਾਰ 'ਚ ਹੋਏ ਨੇ। ਸੋ ਹਰ ਮੌਕਾ ਜਿੱਥੇ ਵੀ ਧੀਆਂ ਨੂੰ ਮਨਾਇਆ ਜਾ ਸਕਦਾ ਹੈ, ਧੀਆਂ ਦੀਆਂ ਖੁਸ਼ੀਆਂ ਨੂੰ ਮਨਾਇਆ ਜਾ ਸਕਦਾ ਹੈ, ਸਰਕਾਰ ਕੰਮ ਕਰ ਰਹੀ ਹੈ ਉਹਦੇ ਤੇ। ਤੇ ਜਿਹੜੇ ਗਿੱਧਾ, ਭੰਗੜਾ ਸਾਡੀ ਰੌਣਕ ਹੈ ਪੰਜਾਬ ਦੇ ਮੇਲੇ, ਉਹ ਇਦਾਂ ਹੀ ਵਸਦੇ ਰਹਿਣ, ਇਦਾਂ ਹੀ ਹੁੰਦੇ ਰਹਿਣ।
ਜਿੱਥੇ ਪੈਰ ਪਾਇਆ ਸਤਿਗੁਰਾਂ ਨੂੰ ਤੇ ਆ ਕੇ, ਜਿੱਥੇ ਪੈਰ ਪਾਇਆ ਸਤਿਗੁਰਾਂ ਨੂੰ ਤੇ ਆ ਕੇ। ਵਿੱਚ ਗਿੱਧੇ ਦੇ ਆਈਆਂ ਕੁੜੀਆਂ ਆਈਆਂ ਬਣ ਭੰਡਾਰਾ, ਨੱਚ ਲੈ ਮੋਰਨੀਏ, ਪੰਜ ਪਤਾਸੇ ਵਾਰਾ, ਨੱਚ ਲੈ ਮੋਰਨੀਏ, ਪੰਜ ਪਤਾਸੇ ਵਾਰਾ, ਨੱਚ ਲੈ ਮੋਰਨੀਏ।
ਦੇਖੋ, ਬਹੁਤ ਹੀ ਵਧੀਆ ਅੱਜ ਗਵਰਨਮੈਂਟ ਕਾਲਜ ਆਫ ਗਰਲਸ ਨੇ ਉਪਰਾਲਾ ਕਰਾਇਆ ਹੈ, ਧੀਆਂ ਦਾ ਪ੍ਰੋਗਰਾਮ ਕਰਾਇਆ ਅੱਜ। ਅੱਜ ਧੀਆਂ ਦਾ ਤਾਂ ਨਹੀਂ, ਪਰ ਧੀਆਂ ਦਾ ਫੈਸਟੀਵਲ ਮਨਾਇਆ ਗਿਆ ਹੈ। ਸੋ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਉਪਰਾਲਾ ਸੀਗਾ ਕਾਲਜ ਵੱਲੋਂ ਤੇ ਬਹੁਤ ਹੀ ਸਾਡੇ ਬੱਚੇ ਟੈਲੈਂਟਡ ਨੇ ਕਿਸੇ ਵੀ ਫੀਲਡ 'ਚ। ਸਾਡੇ ਬੱਚੇ ਐਜੂਕੇਸ਼ਨ ਚ ਲਾ ਲਈਏ, ਸਪੋਰਟਸ ਚ ਲਾ ਲਈਏ, ਕੋਈ ਵੀ ਫੀਲਡ ਹੈ, ਸਾਡੇ ਬੱਚੇ ਕਿਤੇ ਵੀ ਪਿੱਛੇ ਨਹੀਂ ਗਏ।
ਮੈਮ, ਲੱਗਦਾ ਕਿ ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤੇ ਹੋ ਵੀ ਰਹੇ ਨੇ ਪੰਜਾਬ 'ਚ। ਅਸੀਂ ਵੱਖ-ਵੱਖ ਹਲਕਿਆਂ 'ਚ ਜਾਂਦੇ ਹਾਂ। ਸੋ ਧੀਆਂ ਦੇ ਫੈਸਟੀਵਲ ਜਿੰਨੇ ਇਸ ਸਰਕਾਰ 'ਚ ਹੋ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਰਕਾਰ 'ਚ ਹੋਏ ਨੇ।
ਸੋ ਹਰ ਮੌਕਾ ਜਿੱਥੇ ਵੀ ਧੀਆਂ ਨੂੰ ਮਨਾਇਆ ਜਾ ਸਕਦਾ ਹੈ, ਧੀਆਂ ਦੀਆਂ ਖੁਸ਼ੀਆਂ ਨੂੰ ਮਨਾਇਆ ਜਾ ਸਕਦਾ ਹੈ, ਸਰਕਾਰ ਕੰਮ ਕਰ ਰਹੀ ਹੈ ਉਹਦੇ ਤੇ। ਤੇ ਜਿਹੜੇ ਗਿੱਧਾ ਭੰਗੜਾ ਸਾਡੀ ਰੌਣਕ ਹੈ ਪੰਜਾਬ ਦੇ ਮੇਲੇ, ਉਹ ਇਦਾਂ ਹੀ ਵਸਦੇ ਰਹਿਣ, ਇਦਾਂ ਹੀ ਹੁੰਦੇ ਰਹਿਣ। ਦੇਖੋ, ਬਹੁਤ ਹੀ ਵਧੀਆ ਅੱਜ ਗਵਰਨਮੈਂਟ ਕਾਲਜ ਆਫ ਗਰਲਸ ਨੇ ਉਪਰਾਲਾ ਕਰਾਇਆ ਹੈ, ਧੀਆਂ ਦਾ ਪ੍ਰੋਗਰਾਮ ਕਰਾਇਆ ਅੱਜ। ਅੱਜ ਧੀਆਂ ਦਾ ਤਾਂ ਨਹੀਂ, ਪਰ ਧੀਆਂ ਦਾ ਫੈਸਟੀਵਲ ਮਨਾਇਆ ਗਿਆ ਹੈ। ਸੋ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਉਪਰਾਲਾ ਸੀਗਾ ਕਾਲਜ ਵੱਲੋਂ ਤੇ ਬਹੁਤ ਹੀ ਸਾਡੇ ਬੱਚੇ ਟੈਲੈਂਟਡ ਨੇ ਕਿਸੇ ਵੀ ਫੀਲਡ 'ਚ। ਸਾਡੇ ਬੱਚੇ ਐਜੂਕੇਸ਼ਨ ਚ ਲਾ ਲਈਏ, ਸਪੋਰਟਸ ਚ ਲਾ ਲਈਏ, ਕੋਈ ਵੀ ਫੀਲਡ ਹੈ, ਸਾਡੇ ਬੱਚੇ ਕਿਤੇ ਵੀ ਪਿੱਛੇ ਨਹੀਂ ਗਏ।
ਮੈਮ, ਲੱਗਦਾ ਕਿ ਅਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤੇ ਹੋ ਵੀ ਰਹੇ ਨੇ ਪੰਜਾਬ 'ਚ। ਅਸੀਂ ਵੱਖ-ਵੱਖ ਹਲਕਿਆਂ 'ਚ ਜਾਂਦੇ ਹਾਂ। ਸੋ ਧੀਆਂ ਦੇ ਫੈਸਟੀਵਲ ਜਿੰਨੇ ਇਸ ਸਰਕਾਰ 'ਚ ਹੋ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਰਕਾਰ 'ਚ ਹੋਏ ਨੇ। ਸੋ ਹਰ ਮੌਕਾ ਜਿੱਥੇ ਵੀ ਧੀਆਂ ਨੂੰ ਮਨਾਇਆ ਜਾ ਸਕਦਾ ਹੈ, ਧੀਆਂ ਦੀਆਂ ਖੁਸ਼ੀਆਂ ਨੂੰ ਮਨਾਇਆ ਜਾ ਸਕਦਾ ਹੈ, ਸਰਕਾਰ ਕੰਮ ਕਰ ਰਹੀ ਹੈ ਉਹਦੇ ਤੇ। ਤੇ ਜਿਹੜੇ ਗਿੱਧਾ ਭੰਗੜਾ ਸਾਡੀ ਰੌਣਕ ਹੈ ਪੰਜਾਬ ਦੇ ਮੇਲੇ, ਉਹ ਇਦਾਂ ਹੀ ਵਸਦੇ ਰਹਿਣ, ਇਦਾਂ ਹੀ ਹੁੰਦੇ ਰਹਿਣ।